ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ jagjit singh rajput। ਬੂਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਸੰਗਤ ਜੀ, ਗੁਰਬਾਣੀ ਫਰਮਾਉਂਦੀ ਆ ਕਿ ਅੰਮ੍ਰਿਤ ਵੇਲੇ ਉੱਠ ਬੰਦਿਆ, ਉੱਠ ਕੇ ਆਪਣਾ ਨਿਤਨੇਮ ਕਰ, ਚੰਗਾ ਕਰਮ ਕਰ, ਬੁਰੇ ਕੰਮ ਨੂੰ ਛੱਡ ਦੇ, ਬੁਰੇ ਕੰਮ ਨਾ ਕਰ। ਇਸ ਲਈ ਹੀ ਗੁਰਬਾਣੀ ਫਰਮਾਉਂਦੀ ਆ ਕਿ ਬੂਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਅੰਮ੍ਰਿਤ ਵੇਲਾ ਹੀ ਨਾਮ ਜਪਣ ਦਾ ਬਹੁਤ ਵੱਡਾ ਸਮਾਂ ਹੈ। ਵੈਸੇ ਤਾਂ ਕੋਈ ਸਮਾਂ ਗੁਰੂ ਸਾਹਿਬ ਨੇ ਕੋਈ ਗੁਰਬਾਣੀ ਦੇ ਵਿੱਚ ਕੋਈ ਸਮਾਂ, ਕੋਈ ਟਾਈਮ ਸਹੀ ਨਹੀਂ ਰੱਖਿਆ ਹੈਗਾ ਵੀ ਕਿਹੜੇ ਟਾਈਮ। ਵਾਹਿਗੁਰੂ ਕਹਿੰਦੇ ਹਰ ਸਵਾਸ ਦੇ ਨਾਲ, ਹਰ ਸਾਹ ਦੇ ਨਾਲ ਉਸ ਵਾਹਿਗੁਰੂ ਨੂੰ ਯਾਦ ਕਰ, ਸਿਮਰਨ ਕਰ, ਤਾਂ ਕਿ ਤੇਰਾ ਜੀਵਨ ਸਫਲ ਹੋ ਸਕੇ। ਤੇ ਸਭ ਤੋਂ ਵਧੀਆ ਟਾਈਮ ਅੰਮ੍ਰਿਤ ਵੇਲਾ ਹੀ ਹੈ, ਅੰਮ੍ਰਿਤ ਵੇਲਾ ਹੀ ਹੈ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਫੋਲੋ ਕਰੋ ਜੀ। Thank you.